ਜਨਮ ਅਸ਼ਟਮੀ ਤੇ ਦੇ ਕਾਰਪੋਰੇਟ ਹਸਪਤਾਲ ਵੱਲੋਂ ਲਗਾਇਆ ਅੱਖਾਂ ਦਾ ਚੈੱਕਅਪ ਕੈਂਪ। ਅੱਜ ਜਨਮ ਅਸ਼ਟਮੀ ਦੇ ਮੌਕੇ ਤੇ ਦੇ ਕਾਰਪੋਰੇਟ ਹਸਪਤਾਲ ਵੱਲੋਂ ਨੇਤਰ ਵਿਗਿਆਨ ਵਿੰਗ ਵਿਖੇ ਅੱਖਾਂ ਦੇ ਮਾਹਿਰ ਡਾਕਟਰ ਚੰਦਰ ਮੋਹਨ ਐਮ.ਐਸ. ਨਾਲ ਅੱਖਾਂ ਦਾ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਲਗਭਗ 100 ਮਰੀਜ਼ ਅੱਖਾਂ ਦੀ ਜਾਂਚ ਲਈ ਆਏ ਅਤੇ ਉਹਨਾਂ ਦਾ ਮੁਫਤ ਚੈੱਕਅਪ ਕੀਤਾ ਗਿਆ। ਅੱਖਾਂ ਦੀ ਜਾਂਚ ਲਈ ਆਏ ਸਾਰੇ ਮਰੀਜ਼ਾਂ ਨੂੰ ਦਵਾਈਆਂ ਮੁਫਤ ਦਿੱਤੀਆਂ ਗਈਆਂ। ਦੇ ਕਾਰਪੋਰੇਟ ਹਸਪਤਾਲ ਦੇ ਮੈਨੇਜਿੰਗ ਡਾਇਰੈਕਟਰ ਡਾਕਟਰ ਜਤਿੰਦਰ ਮਲਹੋਤਰਾ ਨੇ ਦੱਸਿਆ ਕਿ ਇੱਕੋ ਛੱਤ ਹੇਠ ਇਲਾਜ ਦੇ ਨਾਲ ਸਾਰੀਆਂ ਸਹੂਲਤਾਂ ਉਪਲਬਧ ਹਨ। ਹਸਪਤਾਲ ਦੇ ਸਟਾਫ ਨੇ ਅੰਮ੍ਰਿਤਸਰ ਦੇ ਲੋਕਾਂ ਨੂੰ ਜਾਗਰੂਕ ਕਰਨ ਅਤੇ ਘੱਟ ਪੈਸੇ ਤੇ ਇਲਾਜ ਕਰਵਾਉਣ ਲਈ ਇਸ ਕੈਂਪ ਦਾ ਪ੍ਰਬੰਧ ਕੀਤਾ। ਅੰਮ੍ਰਿਤਸਰ ਤੋਂ ਦਵਾਰਕਾ ਨਾਥ ਰਾਣਾ ਦੀ ਵਿਸ਼ੇਸ਼ ਰਿਪੋਰਟ।
ਦੋ ਪਾਰਟ 'ਚ ਡਿਵਾਈਡ ਕੀਤਾ ਜਾਂਦਾ ਹੈ, ਇੱਕ ਫਰੰਟ ਜਿਹਨੂੰ ਅਸੀਂ ਐਂਟੀਰੀਅਰ ਕੰਪਾਰਟਮੈਂਟ ਤੇ ਇੱਕ ਪੋਸਟੀਰੀਅਰ ਕੰਪਾਰਟਮੈਂਟ ਜਿਹਨੂੰ ਅਸੀਂ ਰੈਟੀਨਾ ਕਹਿੰਦੇ ਹਾਂ, ਜਿੱਥੋਂ ਲਾਈਟ ਸਟਾਰਟ ਹੁੰਦੀ ਹੈ। ਐਂਟੀਰੀਅਰ ਕੰਪਾਰਟਮੈਂਟ ਵਾਲੇ ਸਾਰੇ ਤਰ੍ਹਾਂ ਦੇ ਆਪਰੇਸ਼ਨ ਲਈ ਇਕਵਿਪ ਹੋ ਗਏ ਆ, ਪੇਸ਼ੈਂਟ ਦੀ ਨਜ਼ਰ ਚੈੱਕ ਕਰਨ ਵਾਸਤੇ, ਆਪਰੇਸ਼ਨ ਕਰਨ ਵਾਸਤੇ, ਕੈਟਰੈਕਟ ਵਾਸਤੇ, ਗਲੂਕੋਮਾ ਵਾਸਤੇ, ਹਰ ਤਰ੍ਹਾਂ ਦੀ ਬਿਮਾਰੀ ਵਾਸਤੇ। ਪੋਸਟੀਰੀਅਰ ਕੰਪਾਰਟਮੈਂਟ 15 ਦਿਨਾਂ ਦੇ ਅੰਦਰ ਅੰਦਰ ਸਾਡੀਆਂ ਮਸ਼ੀਨਾਂ ਆ ਜਾਣਗੀਆਂ। ਜਿਹੜਾ ਦੁਨੀਆ ਦਾ ਬੈਸਟ ਮਾਈਕਰੋਸਕੋਪ ਹੈ, ਉਹ ਅਸੀਂ ਖਰੀਦ ਲਿਆ। ਜਿਹੜੀ ਦੁਨੀਆ ਦੀ ਬੈਸਟ ਚੀਜ਼ ਅਸੀਂ ਖਰੀਦ ਲਈ ਹੈ। ਕੁਝ ਮਸ਼ੀਨਾਂ ਡੈਫੀਨੇਟਲੀ ਰਹਿ ਗਈਆਂ, ਜਿੱਥੋਂ ਪੁਤਲੀ ਰੋਸ਼ਨੀ ਸ਼ੁਰੂ ਹੁੰਦੀ ਹੈ, ਉਹਨੂੰ ਰੈਟੀਨਾ ਕਹਿੰਦੇ ਆ। ਉਹਨਾਂ ਵਾਸਤੇ ਅਸੀਂ 15 ਦਿਨ ਦੇ ਅੰਦਰ ਅੰਦਰ ਅਸੀਂ ਉਹ ਵੀ ਖਰੀਦ ਕੇ ਅਸੀਂ ਇਹਨੂੰ ਕੰਪਲੀਟ ਆਈ ਡਿਪਾਰਟਮੈਂਟ ਦਿਆਂਗੇ, ਜਿਹਦੇ ਵਿੱਚ ਸ਼ਾਇਦ ਹੀ ਕੋਈ ਐਸਾ ਆਪਰੇਸ਼ਨ ਆਈ ਦਾ ਹੋਏਗਾ ਜਿਹੜਾ ਆਪਾਂ ਨਹੀਂ ਕਰ ਪਾਵਾਂਗੇ। ਕੋਈ ਐਸੀ ਲੇਜ਼ਰ ਨਹੀਂ ਹੋਏਗੀ ਜਿਹੜੀ ਸਾਡੇ ਕੋਲ ਨਹੀਂ ਹੋਏਗੀ, ਕੋਈ ਐਸੀ ਚੀਜ਼ ਨਹੀਂ ਹੋਏਗੀ ਜਿਹੜੀ ਆਪਾਂ ਨਹੀਂ ਕਰ ਪਾਵਾਂਗੇ। ਅਸੀਂ ਹਰ ਚੀਜ਼ ਕਰਾਂਗੇ। ਔਰ ਸਭ ਤੋਂ ਵਧੀਆ ਗੱਲ ਹੈ ਕਿ ਹਰ ਤਰ੍ਹਾਂ ਦਾ ਡਿਪਾਰਟਮੈਂਟ ਅਸੀਂ ਸ਼ੁਰੂ ਕੀਤਾ। ਜਿੰਨੇ ਵੀ ਡਿਪਾਰਟਮੈਂਟ ਹੁੰਦੇ, 27, 28, 30, 32, ਜਿੰਨੇ ਵੀ ਹੁੰਦੇ ਆ, ਸਾਰੇ ਡਿਪਾਰਟਮੈਂਟ ਨੂੰ ਅਸੀਂ ਸ਼ੁਰੂ ਕਰਤਾ। ਸਿਰਫ ਦੋ ਡਿਪਾਰਟਮੈਂਟ ਇਹ ਰਹਿ ਗਿਆ ਸੀ 10 ਸਾਲ ਤੋਂ, ਅਸੀਂ ਹੁਣ ਇਹ ਸ਼ੁਰੂ ਕਰਤਾ। ਦੋ ਰਹਿ ਗਏ ਹੈ, ਲਿਵਰ ਤੇ ਕਿਡਨੀ ਟਰਾਂਸਪਲਾਂਟ, ਜਿਹੜੇ ਅੰਮ੍ਰਿਤਸਰ 'ਚ ਕਿਤੇ ਵੀ ਨਹੀਂ ਹੋ ਰਹੇ, ਕਿਸੇ ਵੀ ਹਸਪੀਟਲ 'ਚ ਨਹੀਂ ਹੋ ਰਹੇ, ਅਸੀਂ ਉਹ ਵੀ ਸਟਾਰਟ ਕਰ ਰਹੇ ਹਾਂ। ਸਾਹਮਣੇ 250 ਬੈੱਡ ਦਾ ਹਸਪੀਟਲ ਅਸੀਂ ਬਣਾ ਲਿਆ, ਸਾਰੀ ਤਰ੍ਹਾਂ ਦੀਆਂ ਚੀਜ਼ਾਂ ਹੋ ਗਈਆਂ ਉਹਦੇ 'ਚ। 15 ਦਿਨ ਦੇ ਅੰਦਰ ਅੰਦਰ ਅਸੀਂ ਲਿਵਰ ਐਂਡ ਕਿਡਨੀ ਟਰਾਂਸਪਲਾਂਟ ਵੀ ਉੱਥੇ ਮਹੂਰਤ ਕਰਾਂਗੇ, ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ।
ਲਿਵਰ ਐਂਡ ਕਿਡਨੀ ਦੇ ਕਿੰਨਾ ਕੁ ਹੋਰ ਪੀਰੀਅਡ ਟਾਈਮ ਹੈਗਾ ਸ਼ੁਰੂ ਹੋਣ 'ਚ?
ਮੈਨੂੰ ਲੱਗ ਰਿਹਾ ਲਿਵਰ, because ਇਹ ਬਹੁਤ ਵੱਡਾ ਸੈਟਅਪ ਹੈ। ਲਿਵਰ ਐਂਡ ਕਿਡਨੀ ਨੂੰ ਸਟਾਰਟ ਕਰਨਾ, ਤੁਸੀਂ ਆਪ ਸੋਚ ਕੇ ਦੇਖੋ, ਅਗਰ ਹਸਪੀਟਲ ਅੰਮ੍ਰਿਤਸਰ 'ਚ 100 ਹਸਪੀਟਲ ਹੈ ਜਾਂ 80 ਹੈ, ਕਿਸੇ ਕੋਲ ਵੀ ਨਹੀਂ ਹੈਗਾ। ਅਗਰ ਉਹ ਚੀਜ਼ ਨੂੰ ਸਟਾਰਟ ਕਰੋਗੇ ਤਾਂ ਡੈਫੀਨੇਟਲੀ ਉਹ ਚੀਜ਼ ਤੇ ਔਖੀ ਹੋਏਗੀ। ਉਹ ਔਖੀ ਚੀਜ਼ ਨੂੰ ਹੀ ਅਸੀਂ ਉਹ ਬੀੜਾ ਚੁੱਕਿਆ ਕਿ ਹੁਣ ਸਾਡਾ ਔਖੇ ਕੰਮ ਕਰਨ ਦਾ ਟਾਈਮ ਹੈ। ਸਾਨੂੰ ਕਾਫੀ ਸਾਲ ਹੋ ਗਏ, ਹੁਣ ਔਖੇ ਕੰਮ ਕਰਨ ਦਾ ਟਾਈਮ ਹੈ। ਅਸੀਂ ਔਖਾ ਕੰਮ ਵੀ ਕਰਕੇ ਦਿਖਾਵਾਂਗੇ ਔਰ ਬਹੁਤ ਜਲਦੀ, ਮੇਰਾ ਖਿਆਲ ਹੈ ਕਿ 15 ਦਿਨ ਦੇ ਅੰਦਰ ਅੰਦਰ ਅਸੀਂ ਸ਼ੁਰੂ ਕਰ ਲਾਂਗੇ ਔਰ ਨੈਕਸਟ ਜਿਹੜੀ ਪ੍ਰੈਸ ਕਾਨਫਰੰਸ ਹੋਏਗੀ, ਸਾਡੀ ਨਵੇਂ ਹਸਪੀਟਲ 'ਚ ਹੋਏਗੀ।
ਕੀ ਕਹਿਣਾ ਚਾਹੋਗੇ?
ਮੈਸੇਜ ਮੇਰਾ ਇਹੀ ਹੈ, ਅੱਖਾਂ ਬਹੁਤ ਵੱਡਾ ਭਗਵਾਨ ਵੱਲੋਂ ਦਿੱਤਾ ਗਿਆ ਚੀਜ਼ ਹੈ, ਇਹਨੂੰ ਬਚਾ ਕੇ ਰੱਖੋ, ਕਿਸੇ ਵੀ ਤਰੀਕੇ ਨਾਲ ਡੈਮੇਜ ਨਾ ਹੋਣ ਦਿਓ। ਜੋ ਜੋ ਅੱਖਾਂ ਵਾਸਤੇ ਅਖਬਾਰਾਂ 'ਚ ਆਉਂਦਾ ਹੈ, YouTube 'ਤੇ ਆਉਂਦਾ ਹੈ, WhatsApp 'ਤੇ ਆਉਂਦਾ ਹੈ, ਸਾਰੀਆਂ ਗੱਲਾਂ ਠੀਕ ਹੁੰਦੀਆਂ, ਕੀ ਖਾਣਾ ਹੈ, ਕੀ ਨਹੀਂ ਖਾਣਾ, ਹਰ ਚੀਜ਼। ਲੇਕਿਨ ਸਮੇਂ ਟੂ ਸਮੇਂ ਡਾਕਟਰ ਨੂੰ ਜ਼ਰੂਰ ਦਿਖਾਓ, ਤਾਂ ਕਿ ਅਗਰ ਕਿਸੇ ਨੂੰ ਐਨਕ ਲੱਗੀ ਹੈ ਤਾਂ ਜ਼ਰੂਰ ਲਗਾਓ, ਔਰ ਅਗਰ ਕਿਸੇ ਨੂੰ ਆਈ ਦੀ ਕੋਈ ਵੀ ਪ੍ਰੋਬਲਮ ਹੈ, ਉਹ ਡਾਕਟਰ ਨੂੰ ਦਿਖਾ ਕੇ ਉਹਦਾ ਇਲਾਜ ਕਰਾਓ, because ਇੱਕ ਵਾਰੀ ਇਹ ਚਲੇ ਜਾਂਦੀਆਂ ਤੇ ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ ਉਹਨਾਂ ਨੂੰ ਵਾਪਸ ਲਿਆਉਣ ਵਾਸਤੇ।
ਥੋੜਾ ਜਿਹਾ ਲੋਕਾਂ ਨੂੰ ਜਾਗਰੂਕ ਕਰ ਦਿਓ ਕਿ ਥੋੜਾ ਜਿਹਾ ਘਰ ਵਿੱਚ ਵੀ ਲੋਕੀ ਅੱਖਾਂ ਦਾ ਥੋੜਾ ਜਿਹਾ ਖਿਆਲ ਰੱਖ ਸਕਣ।
ਜਿਹੜਾ ਨੀਮ ਹਕੀਮ ਕੋਲੋਂ ਕੋਈ ਐਸੀ ਦਵਾ ਦਾਰੂ ਜਿਹਦੇ ਨਾਲ ਅੱਖਾਂ ਕਹਿੰਦੇ ਠੀਕ ਹੋ ਜਾਂਦੀਆਂ, ਕੁਛ ਵੀ, ਕੋਈ ਵੀ ਚੀਜ਼ ਹੈ, ਨੀਮ ਪਾ ਲਓ, ਇਹ ਪਾ ਲਓ, ਉਹ ਪਾ ਲਓ, ਬਿਲਕੁਲ ਨਹੀਂ ਪਾਣੀਆਂ। ਪੜ੍ਹੇ ਲਿਖੇ ਡਾਕਟਰ ਕੋਲੋਂ ਸਲਾਹ ਲੈ ਕੇ ਜੋ ਕਵੇ ਉਹ ਚੀਜ਼ ਪਾਣੀ ਹੈ, ਔਰ ਫਾਲਤੂ ਕੋਈ ਐਸੀ ਚੀਜ਼ ਨਹੀਂ ਪਾਣੀ ਜਿਹਦੇ ਨਾਲ ਕੋਈ ਐਲਰਜੀ ਹੋ ਜਾਏ ਜਾਂ ਕੋਈ ਇਨਫੈਕਸ਼ਨ ਹੋ ਜਾਏ ਜਾਂ ਕੋਈ ਪ੍ਰੋਬਲਮ ਆ ਜਾਏ। ਟਾਈਮ ਟੂ ਟਾਈਮ ਅੱਖਾਂ ਧੋ ਲੈਣੀਆਂ ਚਾਹੀਦੀਆਂ, ਜਿੰਨੀ ਵਾਰੀ ਹੋ ਸਕੇ ਅੱਖਾਂ ਧੋ ਲੈਣੀਆਂ ਚਾਹੀਦੀਆਂ ਸਾਫ਼ ਪਾਣੀ ਨਾਲ, ਤਾਂ ਕਿ ਕੋਈ ਘੱਟਾ ਮਿੱਟੀ ਗਰਦ ਕੋਈ ਅੰਦਰ ਚਲੀ ਜਾਵੇ ਤੇ ਨਿਕਲ ਜਾਵੇ।
ਜਨਮ ਅਸ਼ਟਮੀ ਦਾ ਦਿਨ ਹੈ, ਕੀ ਕਹਿਣਾ ਚਾਹੁੰਦੇ ਹੋ?
ਜਨਮ ਅਸ਼ਟਮੀ ਤੋਂ ਸਾਰਿਆਂ ਮੈਨੂੰ ਇਹ ਲੱਗ ਰਿਹਾ ਕਿ ਪੂਰੇ ਸਾਲ 'ਚ ਜਿੰਨੇ ਵੀ ਤਿਉਹਾਰ ਹੁੰਦੇ ਆ, ਸਭ ਤੋਂ ਵੱਡਾ ਤਿਉਹਾਰ ਜਨਮ ਅਸ਼ਟਮੀ ਹੈ। ਐਕਚੁਅਲੀ ਮੈਂ ਸਾਰੇ ਤਿਉਹਾਰਾਂ 'ਤੇ ਇਸ ਤਰ੍ਹਾਂ ਕਹਿ ਦਿੰਦਾ, ਪਰ ਫਿਰ ਵੀ ਜਨਮ ਅਸ਼ਟਮੀ ਸਾਰਿਆਂ ਵਾਸਤੇ ਇੱਕ ਬਹੁਤ ਅੱਛਾ ਵੱਡਾ ਤਿਉਹਾਰ ਹੈ ਔਰ ਇਹਨੂੰ ਪੂਰੀ ਧੂਮਧਾਮ ਨਾਲ ਮਨਾਉਣਾ ਚਾਹੀਦਾ। ਇਸੇ ਕਰਕੇ ਅਸੀਂ ਜਨਮ ਅਸ਼ਟਮੀ ਦਾ ਦਿਨ ਰੱਖਿਆ ਕਿ ਅਸੀਂ ਇਹ ਇੰਪੋਰਟੈਂਟ ਕੰਮ ਸੀ ਸਾਡੀ ਲਾਈਫ ਦਾ ਤੇ ਅਸੀਂ ਇਹ ਜਨਮ ਅਸ਼ਟਮੀ ਵਾਲੇ ਦਿਨ ਕੀਤਾ।